ਫੋਰਨ ਦੀਆਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਇੰਡੀਅਨ ਸਟੂਡੈਂਟ ਨੂੰ, ਖਾਸ ਕਰਕੇ ਇੰਡੀਅਨ ਸਟੂਡੈਂਟ ਨੂੰ ਬਹੁਤ ਪਸੰਦ ਕਰਦੀਆਂ ਨੇ। ਰੀਜ਼ਨ ਨੇ ਇਹ ਇੰਗਲਿਸ਼ ਬੋਲ ਲੈਂਦੇ, ਸਾਨੂੰ ਉਹ ਇੰਗਲਿਸ਼ ਸਪੀਕਿੰਗ ਕੰਟਰੀ ਕਹਿੰਦੇ ਨੇ। ਉਹਨਾਂ ਦਾ ਕੱਲ ਇਹੀ ਸੀਗੀ, ਅਸੀਂ ਆਪਣੀ ਐਜੂਕੇਸ਼ਨ ਨੂੰ ਸੇਲ ਕਰਾਂਗੇ, ਮੈਨ ਪਾਵਰ ਇਨਕਰੀਜ਼ ਕਰਾਂਗੇ, ਸਕਿਲਡ ਲੋਕ ਇਨਕਰੀਜ਼ ਕਰਾਂਗੇ, ਸਾਡੇ ਕੰਟਰੀ ਨੂੰ ਚਲਾਉਣ ਵਾਸਤੇ ਲੋਕ ਹੋ ਜਾਣਗੇ।
ਜੀ।
7ਵੀਂ 8ਵੀਂ ਤੋਂ ਬੱਚੇ ਦੀ ਤਿਆਰੀ, ਜੇ ਉਹ ਬਾਹਰ ਜਾਣਾ ਚਾਹੁੰਦਾ, ਜਾਂ ਉਹ ਵੀ ਕਰਨਾ ਚਾਹੁੰਦਾ, ਉਹ ਡਾਕਟਰ ਬਣਨਾ ਚਾਹੁੰਦਾ, ਉਹ ਇੰਜੀਨੀਅਰ ਬਣਨਾ ਚਾਹੁੰਦਾ, ਕੋਈ IAS PCS ਬਣਨਾ ਚਾਹੁੰਦਾ, ਸਾਰਿਆਂ ਨੂੰ ਨਹੀਂ ਬਾਹਰ ਜਾਣ ਦੀ ਗੱਲ ਕਰਦਾ।
ਹੂੰ। ਜੀ।
ਹਿੰਦੁਸਤਾਨ ਨੂੰ ਬਹੁਤ ਲੋਕਾਂ ਦੀ ਜ਼ਰੂਰਤ ਹੈ।
ਹੂੰ।
ਉਹ ਕੀ ਕਰਨਾ ਚਾਹੁੰਦਾ, ਉਹਦੀ ਚੁਆਇਸ ਦੇ ਕੇ ਉਹਦੀ ਲਾਈਨ ਚੂਜ਼ ਕਰ ਦਿਓ। 8ਵੀਂ ਤੋਂ ਤੁਸੀਂ ਉਹਨੂੰ ਅੱਛੀ ਇੰਗਲਿਸ਼ ਪੜ੍ਹਾਉਣੀ ਸ਼ੁਰੂ ਕਰ ਦਿਓ।
ਹੂੰ।
ਮਾਂ-ਬਾਪ ਇਨਕਮ ਟੈਕਸ ਦੀਆਂ ਰਿਟਰਨਾਂ ਭਰਨੀਆਂ ਸ਼ੁਰੂ ਕਰ ਦੇਣ, ਜਿਹੜਾ ਪੈਸਾ ਆਉਂਦਾ ਵਾ ਉਹ ਬੈਂਕਾਂ ਦੇ ਥਰੂ ਟ੍ਰਾਂਜੈਕਸ਼ਨ ਕਰਨਾ ਸ਼ੁਰੂ ਕਰ ਦੇਣ। ਬਹੁਤ ਸਾਰੀਆਂ ਕੰਟਰੀਆਂ ਦੇ ਲੋਕਾਂ ਨੂੰ ਬੱਚਿਆਂ ਦੇ ਨਾਲ ਰੂਬਰੂ ਕਰਾਉਂਦਾ ਵੀ ਤੁਸੀਂ ਇਹਨੂੰ ਮਿਲੋ, ਪੇਰੈਂਟਸ ਉਹਨੂੰ ਮਿਲਣ, ਤਾਂ ਕਿ ਪਤਾ ਲੱਗ ਜਾਵੇ। ਇੱਥੇ ਬੈਠੇ ਅਸੀਂ ਸੁਪਨੇ ਹੋਰ ਦਿਖਾਈ ਜਾਈਏ, ਪ੍ਰੈਕਟੀਕਲੀ ਕੋਈ ਹੋਰ ਗੱਲ ਹੋਵੇ।
ਜੀ।
ਜੇ ਤੁਸੀਂ ਫੀਸ ਲਾ ਕੇ ਵੀ ਜਾਂਦੇ ਹੋ, ਮੈਂ ਪੇਰੈਂਟਸ ਨੂੰ ਕਹਿੰਦਾ it's right investment, ਇਹ ਤੁਹਾਡੀ ਸਹੀ FD ਹੋਏਗੀ। ਕੰਟਰੀਆਂ ਸਾਰੀਆਂ ਖੁੱਲ੍ਹੀਆਂ ਨੇ, ਕਿਸੇ ਦਾ ਵੀਜ਼ਾ ਬੰਦ ਨਹੀਂ ਹੁੰਦਾ ਕਦੇ।
ਹੂੰ।
ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਕੀ ਹੈ। ਤੁਹਾਡੇ ਨੰਬਰ 40% ਹੈ, ਤੁਹਾਡੇ 90% ਹੈ। ਤੁਹਾਡੇ ਪੇਰੈਂਟਸ ਹਰ ਸਾਲ 10 ਲੱਖ ਰੁਪਇਆ ਖਰਚ ਸਕਦੇ ਨੇ ਜਾਂ 2 ਲੱਖ ਰੁਪਇਆ ਖਰਚ ਸਕਦੇ। ਮਾਂ-ਬਾਪ ਇਨਕਮ ਟੈਕਸ ਦੀਆਂ ਰਿਟਰਨਾਂ ਭਰਨੀਆਂ ਸ਼ੁਰੂ ਕਰ ਦੇਣ, ਜਿਹੜਾ ਪੈਸਾ ਆਉਂਦਾ ਵਾ ਉਹ ਬੈਂਕਾਂ ਦੇ ਥਰੂ ਟ੍ਰਾਂਜੈਕਸ਼ਨ ਕਰਨਾ ਸ਼ੁਰੂ ਕਰ ਦੇਣ, ਤੇ ਵੀਜ਼ਾ ਲੱਗਣ 'ਚ ਕੋਈ ਪ੍ਰੋਬਲਮ ਨਹੀਂ ਹੋਏਗੀ।
ਹੂੰ।
ਚਾਹੇ ਉਹ ਪਲੱਸ 2 ਕਰਕੇ ਚੱਲ ਜਾਵੇ, ਚਾਹੇ ਗ੍ਰੈਜੂਏਸ਼ਨ ਕਰਕੇ ਚੱਲ ਜਾਵੇ, ਉਹ ਕੰਟਰੀ welcome ਕਰਦੀਆਂ ਨੇ।
ਜੀ। ਹੂੰ।
ਬਹੁਤ ਸਾਰੀਆਂ ਕੰਟਰੀਆਂ ਸਕਾਲਰਸ਼ਿਪ ਦਿੰਦੀਆਂ ਨੇ ਪੜ੍ਹਨ ਤੋਂ ਬਾਅਦ। ਜੇ ਤੁਸੀਂ ਉੱਥੋਂ ਦੇ, ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ, ਬਹੁਤ ਨੋਰਮਲ ਤਰੀਕੇ ਨਾਲ ਇੰਡੀਆ ਤੋਂ ਗਏ ਨੇ, ਪਲੱਸ 2 ਕਰਕੇ ਗਏ ਨੇ, ETT ਕਰਕੇ ਗਏ ਨੇ, ਉੱਥੇ ਜਾ ਕੇ ਉਹਨਾਂ ਨੇ ਕਰੋੜਾਂ ਰੁਪਇਆ ਕਮਾ ਲਿਆ ਹੈਗਾ, ਆਪਣੀ ਮਿਹਨਤ ਨਾਲ ਆਪਣਾ ਨਾਂ ਕਮਾਇਆ ਹੈਗਾ।
ਹੂੰ।
ਸਟਰੈਂਥ ਘੱਟ ਹੈਗੀ ਆ, ਸਾਡੇ ਕੋਲ ਪਾਪੂਲੇਸ਼ਨ ਜ਼ਿਆਦਾ ਹੈ, ਸਾਡੇ ਲੋਕਾਂ ਕੋਲ ਸਕਿੱਲ ਬਹੁਤ ਅੱਛਾ ਹੈਗਾ, ਐਡਜਸਟ ਹੋ ਜਾਂਦੇ ਨੇ।
ਜੀ। ਹੂੰ।
ਪੰਜਾਬੀ ਤਾਂ ਖਾਸ ਕਰਕੇ ਉਹ ਦੁਨੀਆ ਦੇ ਹਰ ਕੋਨੇ 'ਚ ਹੈਗੇ ਨੇ।
ਹੂੰ।
ਤੇ ਇਸ ਕਰਕੇ ਮੇਰੀ ਸਲਾਹ ਕਿ ਕਾਨੂੰਨੀ ਤਰੀਕਾ ਬਹੁਤ ਵਧੀਆ ਹੈਗਾ ਵਾ, ਵੀਜ਼ਾ ਲੈਣਾ ਤੁਹਾਡਾ ਰਾਈਟ ਹੈ, ਤੁਸੀਂ ਭੀਖ ਨਹੀਂ ਮੰਗਣ ਜਾ ਰਹੇ ਤੇ ਤੁਸੀਂ ਲੈ ਸਕਦੇ ਹੋ।
ਹੂੰ।
ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ, ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੋ ਗਏ, ਉਹਨਾਂ ਦੇ ਡਾਕੂਮੈਂਟ ਫਰਾਡੂਲੈਂਟ ਪਾਏ ਗਏ ਤੇ ਉਹਨਾਂ ਦੀ ਸਿਟੀਜ਼ਨਸ਼ਿਪ ਕੈਂਸਲ ਕਰਕੇ ਵਾਪਸ ਭੇਜ ਦਿੱਤਾ ਗਿਆ।
ਹੂੰ। ਜੀ। ਜੀ।
ਮੇਰੇ ਕੋਲ ਇੱਕ ਅੰਮ੍ਰਿਤਸਰ ਦਾ ਬੱਚਾ ਆਇਆ, ਉਹ 10 ਸਾਲ ਪਹਿਲਾਂ ਆਸਟ੍ਰੇਲੀਆ ਗਿਆ ਸੀਗਾ।
ਹੂੰ।
ਜਦੋਂ ਉਹਦੀ PR ਦੀ ਫਾਈਲ ਲੱਗੀ, ਉਹਨੂੰ ਕੁਐਸਚਨ ਕਿਹਾ ਕਿ ਜਦੋਂ ਤੂੰ ਇੰਡੀਆ ਤੋਂ ਆਇਆ ਸੀ, ਤੇਰਾ ਜਿਹੜਾ ਫਰਾਡ, ਜਿਹੜਾ ਲੋਨ ਸੀ, ਬੈਂਕ ਲੋਨ, ਉਹ ਫਰਾਡ ਸੀਗਾ, ਕ੍ਰਾਸ ਕਰਕੇ ਉਹਨੂੰ ਵਾਪਸ ਕਰਤਾ।
ਹੂੰ।
ਤੁਸੀਂ ਸਿਰਫ ਬਾਹਰ ਭੇਜਣ ਦਾ ਅੱਜ ਦਾ ਮਤਲਬ ਨਾ ਲਓ, ਉਹਦੀ 5 ਸਾਲ ਬਾਅਦ ਲਾਈਫ ਕੀ ਹੋਏਗੀ, 10 ਸਾਲ ਬਾਅਦ ਕੀ ਹੋਏਗੀ, 20 ਸਾਲ ਕੀ ਹੋਏਗੀ, ਬੱਚੇ ਦਾ ਪੂਰਾ ਸਟਰਕਚਰ ਹੈ। ਇੱਕ ਬੱਚਾ ਇਹ ਕੋਈ ਸਮਾਨ ਵੇਚਣਾ ਨਹੀਂ ਹੈ, ਕੰਸਲਟੈਂਸੀ ਕਰਨਾ ਜਾਂ ਇਹ ਜਿਹੜੇ ਇੰਡਸਟਰੀ 'ਚ ਆਉਣਾ ਹੈਗਾ।
ਹੂੰ। ਬਿਲਕੁਲ।
ਇੱਕ ਤਾਂ ਅਸੀਂ ਇਹ free education, global education fair ਕਰਵਾਉਣ ਜਾ ਰਹੇ ਹਾਂ 24, 25 ਤੇ 26 ਸੈਪਟੰਬਰ ਨੂੰ। 24 ਸੈਪਟੰਬਰ ਨੂੰ ਜਲੰਧਰ ਹੋਟਲ ਪਾਰਕ ਪਲਾਜ਼ਾ, 25 ਸੈਪਟੰਬਰ ਹੋਟਲ ਪਾਰਕ ਪਲਾਜ਼ਾ ਲੁਧਿਆਣਾ ਵਿਖੇ ਤੇ 26 ਸੈਪਟੰਬਰ ਹੋਟਲ ਗ੍ਰੈਂਡ ਲੁਧਿਆਣਾ, ਸੌਰੀ ਨਵਾਂ ਸ਼ਹਿਰ ਦੇ ਵਿੱਚ 26 ਤਰੀਕ ਨੂੰ।
ਜੀ।
ਇਹਦੇ ਵਿੱਚ ਅਸੀਂ US ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਜਰਮਨੀ ਤੋਂ, ਸਵਿਟਜ਼ਰਲੈਂਡ ਤੋਂ, ਇਟਲੀ ਤੋਂ, ਈਵਨ ਨਿਊਜ਼ੀਲੈਂਡ ਤੋਂ ਡੈਲੀਗੇਟਸ ਨੂੰ ਬੁਲਾ ਰਹੇ ਹਾਂ, ਜਾਂ ਇੰਡੀਅਨ ਨੇ ਜਾਂ ਫੋਰਨ ਨੇ ਜਿਹੜੇ ਉੱਥੇ ਰਹਿੰਦੇ ਨੇ। ਉਹ ਬੱਚੇ ਦੀ ਪ੍ਰੋਫਾਈਲ ਦੇਖ ਕੇ ਇੱਕ ਤਾਂ ਉੱਥੋਂ ਬਾਰੇ ਪੂਰੀ ਇਨਫੋਰਮੇਸ਼ਨ ਬੱਚੇ ਨੂੰ ਦੇ ਦੇਣਗੇ। ਪੇਰੈਂਟਸ ਨੂੰ ਨਾਲ ਆਉਣਾ ਚਾਹੀਦਾ, ਇਕੱਲਾ ਬੱਚਾ ਨਾ ਆਵੇ। ਅਕੈਡਮਿਕ ਡਾਕੂਮੈਂਟ, ਫਾਈਨੈਂਸ਼ੀਅਲ ਡਾਕੂਮੈਂਟ ਨਾਲ ਲੈ ਕੇ ਆਵੇ ਤਾਂ ਕਿ ਉਹਨੂੰ ਪਤਾ ਲੱਗ ਸਕੇ। ਉਹ ਅਦਰਵਾਈਜ਼ 3-3 6-6 ਮਹੀਨੇ ਇਸ ਡਿਸੀਜਨ 'ਚ ਰਹਿੰਦਾ, ਮੇਰੀ ਆਫਰ ਲੈਟਰ ਨਹੀਂ ਆਈ ਹੈ। ਜੇ ਉਹ ਬੱਚਾ ਐਲੀਜੀਬਲ ਹੈ ਤਾਂ ਮੌਕੇ ਤੇ ਉਹ ਅਸੈਸਮੈਂਟ ਕਰਕੇ ਇੱਕ ਅੱਧੇ ਦਿਨ 'ਚ ਉਹਨੂੰ ਆਫਰ ਲੈਟਰ ਦੇ ਦੇਣਗੇ।